ਕੋਸ਼ਿਸ਼ ਕਰਾਂਗੇ ਹਰ ਮੰਗਲਵਾਰ ਢਾਈ ਵਜੇ ਮੀਟਿੰਗ ਕਰ ਲਈਏ। ਉਹਦਾ ਫਾਇਦਾ ਹੁੰਦਾ ਕਿ ਕਮੇਟੀ ਮੈਂਬਰਸ ਨੂੰ ਮਤਲਬ ਆਪਣਾ ਪ੍ਰੋਗਰਾਮ ਬਣਾਉਣ ਦਾ ਮੌਕਾ ਮਿਲ ਜਾਂਦਾ। ਤੇ ਸਾਨੂੰ ਤੁਸੀਂ ਵੇਖਿਆ ਹੋਣਾ ਕਿ ਪਿਛਲੇ ਹਫਤੇ ਕੋਈ ਬਾਈ ਅਖਬਾਰਾਂ ਵਿੱਚ ਐਡ ਆਈ ਸੀਗੀ ਤੇ ਉਹਦੇ ਸਾਨੂੰ ਕੋਈ ਇੱਕ ਸੌ ਵੀਹ ਦੇ ਲਾਗੇ ਸੁਜੈਸ਼ਨਸ ਆਈਆਂ ਨੇ, ਸੁਝਾਅ ਆਏ ਨੇ। ਅੱਜ ਅਸੀਂ ਅੱਸੀ ਕੁ ਲੈ ਕੇ ਪੜ੍ਹੇ ਸੀਗੇ, ਬਾਕੀ ਅਗਲੀ ਵਾਰੀ ਪੜ੍ਹ ਲਾਂਗੇ, ਅਗਲੀ ਵਾਰ ਹੋਰ ਵੀ ਸੁਝਾਅ ਆ ਜਾਣਗੇ। ਸੋ ਅਸੀਂ ਹੁਣ ਇਹ ਡਿਸਾਈਡ ਕਰ ਰਹੇ ਹਾਂ ਕਿ ਅਸੀਂ ਅੱਡ ਅੱਡ ਜਿਹੜੇ ਵਿਦਵਾਨ ਨੇ ਯੂਨੀਵਰਸਿਟੀਆਂ ਚੋਂ, ਜਿਵੇਂ ਪੰਜਾਬੀ ਯੂਨੀਵਰਸਿਟੀ ਹੈ, ਗੁਰੂ ਨਾਨਕ ਦੇਵ ਯੂਨੀਵਰਸਿਟੀ ਹੈ, ਉਹਨਾਂ ਨਾਲ ਮਿਲ ਕੇ ਉਹਨਾਂ ਨੂੰ ਸੱਦ ਕੇ ਇੱਥੇ ਤੇ ਉਹਨਾਂ ਦੀ ਰਾਏ ਲਈ ਜਾਏਗੀ। ਉਹ ਬੜਾ ਲਾਜ਼ਮੀ ਹੈ। ਔਰ
ਕਿਸ ਤਰੀਕੇ ਕਿਸ
ਇਹ ਤਮਾਮ ਅਲੱਗ-ਅਲੱਗ
ਸਰ ਕੁਛ
ਤਰੀਕੇ ਦੇ ਸੁਝਾਅ ਸੁਝਾਅ ਆਏ ਨੇ ਜੀ ਖਾਸ ਕਰਕੇ?
ਧਰਮਾਂ ਦੇ ਸਾਰਿਆਂ ਦੀ ਆ ਰਹੇ ਨੇ ਜੀ ਸੁਝਾਅ ਜਾਂ ਅ,
ਅਸੀਂ ਸੁਝਾਅ ਤੇ ਜੋ ਜਨਰਲ ਤੁਸੀਂ ਰੋਜ਼ ਸੁਣਦੇ ਹੋ ਉਹੀ ਸੁਝਾਅ ਨੇ, ਮਤਲਬ ਕਿ ਪਨਿਸ਼ਮੈਂਟ ਕਿੰਨੀ ਹੋਵੇ, ਕੀ ਕੀਤਾ ਜਾਵੇ ਜਾਂ ਕਿਹਨੂੰ ਮੰਨਿਆ ਜਾਵੇ, ਕਿਹਨੂੰ ਨਾ ਮੰਨਿਆ ਜਾਵੇ। ਸੁਝਾਅ ਤੇ ਜਨਰਲੀ ਬੇਸਿਕਲੀ ਉਹੀ ਨੇ। ਤੋ ਦੂਜੀ ਗੱਲ ਹੈ ਫਿਰ ਇਹ ਅਸੀਂ ਕਰਾਂਗੇ ਔਰ ਇਹ ਅਸੀਂ ਨੈਕਸਟ ਵੀਕ ਤੋਂ ਸਟਾਰਟ ਕਰਾਂਗੇ। ਅਸੀਂ ਕਿਸੇ ਨੂੰ ਜੋ ਵੀ ਆਉਣਾ ਚਾਹੇ ਅਸੀਂ ਉਹਨਾਂ ਨੂੰ ਇਨਵਾਈਟ ਕਰਕੇ ਤੇ ਤੁਹਾਨੂੰ ਦੱਸ ਵੀ ਦਿਆ ਕਰਾਂਗੇ ਅਸੀਂ ਕਿਹਨੂੰ ਬੁਲਾ ਰਹੇ ਹਾਂ।
ਸਰ, ਕੁਝ ਸਿੱਖ ਪੰਥਕ ਇਹ ਲੋਕ ਵੀ ਕਹਿ ਰਹੇ ਨੇ ਕਿ ਸਤੰਬਰ ਤੱਕ ਜਿਹੜੀ ਹੈ ਪੂਰੀ ਬਣਾ ਦੇਣੀ ਚਾਹੀਦੀ ਹੈ ਇਸ ਚੀਜ਼ ਨੂੰ ਲੈ
ਸਾਰੇ ਧਰਮਾਂ ਨਾਲ ਜੁੜੇ ਹੋਏ ਜਿਹੜੇ ਨੁਮਾਇੰਦੇ ਨੇ, ਉਹਨਾਂ ਨੂੰ ਬੁਲਾਉਣ ਦੀ ਵੀ ਗੱਲ ਹੋ ਰਹੀ ਸੀ, ਉਹਦਾ ਕੀ ਬਣਿਆ ਜੀ?
ਸੌਰੀ, ਠੀਕ ਹੈ ਸੀ।
ਕੇ। ਸਰ, ਕੁਝ ਸਿੱਖ ਜਿਹੜੇ ਕਿ ਪੰਥਕ ਅੱਡ ਅੱਡ ਜਿਹੜੇ ਜ ਜਥੇਬੰਦੀਆਂ ਕਹਿੰਦੇ ਕਿ ਜਲਦ ਤੋਂ ਜਲਦ ਜਿਹੜੀ ਕਿ ਇਸ ਦੀ ਕਮੇਟੀ ਦੀ ਜਿਹੜੀ ਰਿਪੋਰਟ ਆ ਬਣਾ ਦੇਣੀ ਚਾਹੀਦੀ, ਕਿਉਂਕਿ ਜ਼ਰੂਰਤ ਹੈ। ਸੈਪਟੈਂਬਰ ਤੱਕ ਦਾ ਵੀ ਉਹਨਾਂ ਨੇ ਆਖਿਆ ਕਿ ਹੋ ਜਾਣੀ ਚਾਹੀਦੀ ਹੈ, ਟਾਈਮ ਜਲਦੀ ਹੋ ਜਾਣਾ
ਉਹ ਕਹਿੰਦੇ ਵੀ ਟਾਈਮ ਵੀ ਪਹਿਲਾਂ ਜੇ ਦੇ
ਅਸੀਂ ਕੋਸ਼ਿਸ਼ ਕਰਾਂਗੇ ਜਲਦੀ ਜਲਦੀ ਹੋ ਜਾਏ, ਪਰ ਬੜਾ ਸੰਵੇਦਨਸ਼ੀਲ ਮਸਲਾ ਹੈ ਤੇ ਇੱਕ ਇਸ਼ੂ ਹੈ ਔਰ ਇਹਨੂੰ ਅਸੀਂ ਬਿਲਕੁਲ ਇੱਕਦਮ ਕਾਹਲੀ ਕਾਹਲੀ 'ਚ ਵੀ ਨਹੀਂ ਕਰਨਾ ਚਾਹੁੰਦੇ।
ਚਾਹੀਦਾ।
ਤੁਸੀਂ ਕੁਝ ਪੁੱਛ ਰਹੇ ਸੀ?
ਸਾਰੇ ਧਰਮਾਂ ਨਾਲ ਜੁੜੇ ਹੋਏ ਜਿਹੜੇ ਨੁਮਾਇੰਦਿਆਂ ਨੂੰ ਬੁਲਾਉਣ ਦੀ ਗੱਲ ਹੋ ਰਹੀ ਸੀ ਜੀ, ਉਹ ਪ੍ਰੋਸੀਜਰ ਸਟਾਰਟ ਹੋ ਗਿਆ? ਉਹਨਾਂ ਨੂੰ ਕੋਈ ਰਿਟਨ ਦੇ ਵਿੱਚ ਭੇਜਿਆ ਗਿਆ ਸੱਦਾ ਪੱਤਰ?
ਅਸੀਂ ਹਾਂ, ਅਸੀਂ ਇਕੱਠੇ ਨਹੀਂ ਭੇਜਾਂਗੇ, ਉਹ ਫਿਰ ਜ਼ਿਆਦਾ ਹੋ ਜਾਏਗਾ।
ਜੀ।
ਲਿਮਿਟਿਡ ਕਰਕੇ ਵਾਰੀ ਵਾਰੀ ਕਰਕੇ ਅਸੀਂ ਭੇਜਾਂਗੇ।
ਅਗ- ਅਗਲੀ ਵਾਰੀ ਲਈ ਕੋਈ ਬੁਲਾ ਰਹੇ ਹੋ ਕਿਸੇ ਨੂੰ?
ਅਸੀਂ ਸੋਚ ਰਹੇ, ਅੱਜ ਪਲਾਨ ਕੀਤਾ ਸੀ ਕਿ ਪੰਜਾਬੀ ਯੂਨੀਵਰਸਿਟੀ ਨੂੰ ਅਸੀਂ ਕਹਾਂਗੇ ਨੁਮਾਇੰਦੇ ਭੇਜੋ।
ਕੈਮਰੇ ਵੱਲ।
ਸੋ ਦੇਖਦੇ ਹਾਂ, ਹੁਣ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਤੇ ਵਿਦਵਾਨਾਂ ਲਈ ਇਹ ਵੀ ਬੜਾ ਲਾਜ਼ਮੀ, ਵਿਦਵਾਨਾਂ ਨੂੰ ਵੀ ਮਿਲਣਾ ਜਿਹੜੇ ਆਪਣੇ ਗ੍ਰੰਥਾਂ 'ਤੇ ਕੰਮ ਕਰ ਰਹੇ, ਜਿਹੜੇ ਧਰਮ 'ਤੇ ਕੰਮ ਕਰ ਰਹੇ, ਜਿਨ੍ਹਾਂ ਦੀ ਨੌਲੇਜ ਹੈ, ਜਿਨ੍ਹਾਂ ਦੀ ਕੰਪੈਰੀਟਿਵ ਸਟੱਡੀ ਹੈ ਧਰਮਾਂ ਦੀ।
ਵਿਦਵਾਨਾਂ ਲਈ।
ਸੋ ਉਹਨਾਂ ਨੂੰ ਬੁਲਾਉਣਾ, ਉਹਨਾਂ ਗੱਲ ਉਹਨਾਂ ਨੂੰ ਬੁਲਾ ਕੇ ਉਹਨਾਂ ਦੀ ਗੱਲ ਸੁਣਨੀ ਵੀ ਬਹੁਤ ਜ਼ਰੂਰੀ ਹੈ।
ਜੀ, ਠੀਕ ਹੈ ਜੀ।
ਸੋ ਇਹ ਅਸੀਂ ਸ਼ੁਰੂ ਕਰਾਂਗੇ ਨੈਕਸਟ ਵੀਕ ਤੋਂ। ਹਾਂਜੀ,
ਅੱਛਾ, ਇੱਕ ਕੁਝ ਕਿੰਨੇ ਕੁ ਰਿਸਪੌਂਸ ਆ ਗਏ ਹਲੇ ਤੱਕ? ਕਿਉਂਕਿ ਪਹਿਲਾਂ ਇੱਕ ਸੌ ਵੀਹ ਦੇ ਆ ਗਏ ਨੇ।
ਇੱਕ ਸੌ ਵੀਹ ਦੇ ਲਾਗੇ ਚਾਗੇ, ਇੱਕ ਸੌ ਵੀਹ ਦੇ ਲਾਗੇ ਚਾਗੇ ਆਏ ਸੀਗੇ, ਅਸੀਂ ਅੱਸੀ ਦੇਖੇ ਨੇ ਅੱਜ ਉਹਨਾਂ ਚੋਂ।
ਓਕੇ।
ਸੋ ਅਗਲੇ ਮੰਗਲਵਾਰ ਅਸੀਂ ਬੇਸਿਕਲੀ ਹਰ ਮੰਗਲਵਾਰ ਢਾਈ ਵਜੇ ਮੀਟਿੰਗ ਰੱਖਿਆ ਕਰਾਂਗੇ, ਜਦੋਂ ਕੋਈ ਕੋਈ ਇਹੋ ਜਿਹੀ ਸਮੱਸਿਆ ਨਾ ਬਣ ਜਾਏ।
ਹੁਣ ਅਗਲੇ ਮੰਗਲਵਾਰ ਫਿਰ ਕਰੇ। ਠੀਕ ਹੈ।
Thank you ਜੀ, thank you.